ਪਰ ਬੜੀ ਹੈਰਾਨੀ ਦੀ ਗੱਲ ਆ ਕਿ Punjab ਦੀ ਜਿਹੜੀ ਮਾਨ ਸਰਕਾਰ ਆ, ਇਹ ਇੰਨੀ ਕੁ ਨਾ ਸਮਝ ਕਹਿ ਲਓ, ਉਹ ਹਾਲੇ ਤੱਕ ਕੋਈ ਰਿਪੋਰਟ ਨਹੀਂ ਬਣਾ। ਤੇਰਾਂ ਹਜ਼ਾਰ ਕਰੋੜ ਦਾ ਜਿਹੜਾ ਨੁਕਸਾਨ ਦਾ ਅੰਦਾਜ਼ਾ ਦਿੱਤਾ, ਕਿਉਂਕਿ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਮੰਤਰੀ ਸਾਹਿਬਾਨ ਨੂੰ ਕੋਈ ਬੋਲਣ ਦੀ ਅਕਲ ਹੈ ਨਹੀਂ। ਪਰ ਪਤਾ ਨਹੀਂ ਕਿਉਂ ਜਿਹੜਾ ਸਰਕਾਰੀ ਤੰਤਰ ਆ, ਪਿੱਛੋਂ ਭਗਵੰਤ ਮਾਨ ਉਹਨਾਂ ਦਾ ਕੋਈ ਐਸਾ, ਇਹ ਕੇਂਦਰੀ ਮੰਤਰੀ ਜਿਹੜੇ ਆ ਉਹ ਆਪਣੀ ਅੱਖੀਂ ਸਾਰਾ ਕੁਝ ਦੇਖ ਕੇ ਉਹ ਆਪਣੀ ਰਿਪੋਰਟ ਬਣਾ ਕੇ ਦਿੰਦੇ ਮੋਦੀ ਸਰਕਾਰ ਨੂੰ।
ਜੀ।
Punjab ਸਰਕਾਰ ਨੇ ਜਿਹੜੀ ਉਹ ਆਪਣੀ ਰਿਪੋਰਟ ਦੇਣੀ ਆ, ਆਰਮੀ ਨੇ ਆਪਣੀ ਰਿਪੋਰਟ ਬਣਾ ਕੇ ਦੇਣੀ ਆ, ਜਿਹੜਾ ਹੋਰ ਏਜੰਸੀਆਂ ਹੈਗੀਆਂ ਉਹਨਾਂ ਨੇ ਆਪਣੀਆਂ ਰਿਪੋਰਟਾਂ ਬਣਾ ਕੇ ਦੇਣੀਆਂ ਕਿ ਇਹਨਾਂ 'ਚ ਕਿੱਥੇ ਫਰਕ ਹੈਗਾ।
ਇਹ ਕੀ ਕਾਰਨ ਹੈ ਕਿ ਹੁਣ ਤੱਕ ਇਹ ਗੇਮ ਕਦੀ ਸੈਂਟਰ ਦੇ ਪਾਲੇ 'ਚ ਚਲੇ ਜਾਂਦੀ, ਕਦੀ Punjab Government ਦੇ? ਉਹ ਬਾਰਾਂ ਹਜ਼ਾਰ ਪੰਜ ਸੌ ਸਮਥਿੰਗ ਜਿਹੜਾ ਕਰੋੜ ਜਿਹੜੀ ਰਕਮ ਹੈ, ਉਸ ਮੌਕੇ ਦੇ ਪ੍ਰਧਾਨ ਮੰਤਰੀ ਵੱਲੋਂ ਇਹ ਕਿਹਾ ਜਾਂਦਾ ਕਿ ਮੈਂ ਸੌ ਰੁਪਈਆ ਭੇਜਦਾ ਤਾਂ ਜਿਹੜਾ ਜਿਹਦੇ ਕੋਲ ਜਿਹੜਾ ਲੋੜਵੰਦ ਹੈ ਉਹਦੇ ਕੋਲ ਦਸ ਰੁਪਏ ਪਹੁੰਚਦੇ।
ਪਰ ਇਹਨਾਂ ਦੀ ਮਨਸ਼ਾ ਜਿਹੜੀ ਆ, ਇਹਨਾਂ ਦੀ ਨੀਤ ਜਿਹੜੀ ਆ, ਉਹ ਕੰਮ ਕਰਨ ਦੀ ਨਹੀਂ Punjab ਸਰਕਾਰ ਦੀ। ਇਹਨਾਂ ਦੇ ਪੈਸੇ ਖਾਣ ਦੇ ਉੱਪਰ ਇਹਨਾਂ ਨੇ ਟੱਕ ਧਰਿਆ ਹੋਇਆ। ਸਾਡਾ ਜਿਹੜਾ ਅਗਲਾ ਪਲਾਨ ਆ, ਅਸੀਂ ਇੱਕ ਟਰੈਕਟਰ ਅਭਿਆਨ ਚਲਾ ਰਹੇ ਹਾਂ Punjab ਭਾਜਪਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ। ਜਦ ਕਿ ਇੱਕ ਪਿੰਡ ਬਤਾਲਾ ਆ, ਉੱਥੇ ਅਠਾਸੀ ਦਾ ਤਕਰੀਬਨ ਟੁੱਟਾ ਹੋਇਆ ਆ, ਅਠਾਸੀ ਦੇ ਹੜ੍ਹ ਆਏ ਆ, ਉਹ ਹਾਲੇ ਤੱਕ ਨਹੀਂ ਬਣਾਇਆ ਗਿਆ। ਕਈ ਸਰਕਾਰ ਆ ਗਈਆਂ, ਕਈ ਚਲ ਗਈਆਂ। Punjab ਦੇ ਲੋਕ ਇਹ ਚੰਗੀ ਤਰ੍ਹਾਂ ਜਾਣ ਗਏ ਆ ਕਿ ਜੇ ਸਾਡਾ ਕੋਈ ਸਾਥ ਦੇ ਸਕਦਾ ਤਾਂ ਭਾਰਤੀ ਜਨਤਾ ਪਾਰਟੀ ਹੀ ਦੇ ਸਕਦੀ ਆ, ਹੋਰ ਕਿਸੇ ਦੇ ਕੋਈ ਵੱਸ ਦੀ ਗੱਲ ਹੈ ਨਹੀਂ।
Punjab 'ਚ ਆਏ ਹੜ੍ਹਾਂ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਕੇਂਦਰ ਸਰਕਾਰ ਵੱਲੋਂ ਲਗਾਤਾਰ ਆਪਣੇ ਮੰਤਰੀ ਸਾਹਿਬਾਨ ਨੂੰ Punjab ਦੇ ਵਿੱਚ ਵਿਜ਼ਿਟ ਕਰਨ ਲਈ ਭੇਜਿਆ ਜਾ ਰਿਹਾ ਹੈ। Punjab 'ਚ ਹੜ੍ਹਾਂ ਨਾਲ ਨੁਕਸਾਨ ਤਾਂ ਹੋਇਆ, ਲੇਕਿਨ ਅਜੇ ਭਰਪਾਈ ਦੀ ਕੋਈ ਵੀ ਗੱਲ ਨਹੀਂ ਹੋਈ। ਨਾ ਤਾਂ Punjab ਸਰਕਾਰ ਵੱਲੋਂ ਕੋਈ ਭਰਪਾਈ ਦੀ ਗੱਲ ਕੀਤੀ ਜਾ ਰਹੀ ਹੈ ਤੇ ਨਾ ਭਾਰਤੀ ਜਨਤਾ ਪਾਰਟੀ ਵੱਲੋਂ ਕੇਂਦਰ ਵੱਲੋਂ Punjab ਦੇ ਲੋਕਾਂ ਦਾ ਬਾਂਹ ਫੜਨ ਦੀ ਕੋਈ ਗੱਲ ਸਾਹਮਣੇ ਆਈ ਹੈ। ਇਸ ਦਰਮਿਆਨ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਸ਼ਾਮਲ ਹੈ ਕਿ ਉਹ ਆਪਣੀਆਂ ਕਿਆਸਰਾਈਆਂ ਲਾਉਂਦੇ ਨੇ ਕਿ ਇਹ ਮੰਤਰੀ ਆਉਂਦੇ ਨੇ, ਕੀ ਦੇਖਣ ਆਉਂਦੇ ਨੇ, ਸ਼ਾਇਦ ਰਾਸ਼ਨ ਵੰਡ ਕੇ ਸਾਨੂੰ ਦੇਖ ਕੇ ਚਲੇ ਜਾਂਦੇ ਨੇ, ਜਿਸ ਤਰ੍ਹਾਂ ਦਾ ਸਾਡਾ ਪੰਜਾਬੀਆਂ ਦਾ ਸੁਭਾਅ ਹੈ। ਇਸੇ ਗੱਲ ਨੂੰ ਅੱਜ ਵਿਰਾਮ ਲਾਉਣ ਵਾਸਤੇ news nine Punjab ਦੀ ਟੀਮ ਪਹੁੰਚੀ ਹੈ ਜ਼ਿਲ੍ਹਾ Kapurthala ਦੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸਰਦਾਰ ਰਣਜੀਤ ਸਿੰਘ Khojewal, ਤਾਂ ਜੋ ਇਹ ਕਿਆਸ ਰਾਈਆਂ ਤੇ ਵਿਰਾਮ ਲਾਈਏ। ਆਖਿਰ ਉਹ ਕੀ ਕਾਰਨ ਹੈ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਸੋਲਾਂ ਸੌ ਕਰੋੜ ਰੁਪਏ ਦਾ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਸਾਨੂੰ ਇੱਕ ਪੈਕੇਜ ਦਿੱਤਾ ਗਿਆ, ਲੇਕਿਨ ਇੱਕ ਬੜੀ ਛੋਟੀ ਜਿਹੀ ਅਮਾਉਂਟ ਜਿਹੜੀ Punjab ਸਰਕਾਰ ਵੱਲੋਂ ਹੜ੍ਹ ਪੀੜਤਾਂ ਲਈ ਅਨਾਉਂਸ ਜਿਹੜੀ ਰਿਲੀਜ਼ ਕੀਤੀ ਜਾਂਦੀ ਹੈ। ਮਸਲਾ ਬਾਰਾਂ ਹਜ਼ਾਰ ਕਰੋੜ ਦਾ ਵੀ ਹੈ ਤੇ ਮਸਲਾ ਹੁਣ ਤੱਕ ਕਿਸਾਨਾਂ ਨੂੰ ਕੋਈ ਵੀ ਇਸ ਤਰ੍ਹਾਂ ਦਾ ਬਿਆਨ ਸੁਣਨ ਨੂੰ ਨਹੀਂ ਮਿਲਿਆ ਜਿਹਦੇ ਵਿੱਚ ਇਹ ਜਗਜਾਰ ਹੋ ਸਕੇ, ਇਹ ਲੋਕਾਂ ਨੂੰ ਹੌਸਲਾ ਆ ਸਕੇ ਹੜ੍ਹ ਪੀੜਤਾਂ ਨੂੰ ਕਿ ਉਹ ਕਿਸ ਤਰ੍ਹਾਂ ਉਹਨਾਂ ਦੀ ਰੀਹੈਬਿਲਿਟੇਸ਼ਨ, ਜਿਨ੍ਹਾਂ ਦੇ ਮਕਾਨ ਟੁੱਟ ਗਏ ਨੇ। ਇਹ ਸਾਰੀਆਂ ਗੱਲਾਂ ਤੇ ਅੱਜ ਚਰਚਾ 'ਚ ਰਹਿਣਗੀਆਂ। ਸਭ ਤੋਂ ਪਹਿਲਾਂ ਸਵਾਗਤ ਕਰ ਲਈਏ Khojewal ਸਾਹਿਬ, ਸਵਾਗਤ ਹੈ ਤੁਹਾਡਾ news nine Punjab ਤੇ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
Khojewal ਸਾਹਿਬ, ਲਗਾਤਾਰ ਤੁਹਾਡੀ ਪਾਰਟੀ ਹਾਈ ਕਮਾਂਡ ਦੇ ਜਿਹੜੇ ਸੈਂਟਰ ਦੀ ਗਵਰਨਮੈਂਟ ਤੋਂ ਲਗਾਤਾਰ ਇੱਥੇ ਮੰਤਰੀ ਸਾਹਿਬਾਨ ਆ ਰਹੇ ਨੇ, ਵਿਜ਼ਿਟ ਕਰਦੇ ਨੇ, ਥੋੜਾ ਬਹੁਤਾ ਲੋਕਾਂ ਨੂੰ ਮਿਲਦੇ ਨੇ ਤੇ ਪ੍ਰਸ਼ਾਸਨ ਨਾਲ ਮੁਲਾਕਾਤਾਂ ਕਰਦੇ ਨੇ। ਆਖਿਰ ਕੀ ਵਜ੍ਹਾ ਕਿ ਅਜੇ ਤੱਕ ਜਿਹੜੇ ਹੜ੍ਹ ਪੀੜਤ ਨੇ, ਜਿਨ੍ਹਾਂ ਦੇ ਉੱਤੇ ਅਸਰ ਹੋਇਆ, ਉਹਨਾਂ ਵਾਸਤੇ ਕੋਈ ਅਨਾਉਂਸ ਨਹੀਂ ਹੋ ਰਿਹਾ ਕਿ ਕੀ ਉਹਨਾਂ ਨੂੰ ਦਿੱਤਾ ਜਾਵੇਗਾ, ਫਸਲਾਂ ਦਾ, ਮਕਾਨਾਂ ਦਾ, ਕੁਝ ਵੀ ਇਸ ਤਰ੍ਹਾਂ ਦੀ ਰੀਹੈਬਿਲਿਟੇਸ਼ਨ ਦੇ ਬਾਰੇ 'ਚ ਕੋਈ ਵੀ ਗੱਲਬਾਤ ਨਹੀਂ ਹੋ ਰਹੀ?
ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪੱਖ ਉਹ ਜਾਣਨ ਵਾਸਤੇ ਇੱਥੇ ਆਏ ਹੋ। ਦੂਸਰੀ ਗੱਲ ਰਹਿ ਗਈ ਸਾਡੇ ਕੇਂਦਰ ਦੇ ਮੰਤਰੀ ਸਾਹਿਬਾਨ ਦੀ Punjab ਦੌਰਿਆਂ ਸੰਬੰਧੀ। ਸਾਡੇ ਵੀ Kapurthala ਜ਼ਿਲ੍ਹੇ ਵਿੱਚ ਤਕਰੀਬਨ ਛੇ ਮੰਤਰੀ ਜਿਹੜੇ ਆ ਸਾਹਿਬਾਨ ਹੋ ਕੇ ਇੱਥੋਂ ਚਲੇ ਗਏ ਆ ਔਰ ਉਹਨਾਂ ਨੇ ਆਪ ਖੁਦ ਆ ਕੇ ਜਿੱਥੇ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਮਕਾਨਾਂ ਦਾ ਨੁਕਸਾਨ ਹੋਇਆ ਲੋਕਾਂ ਦਾ, Kapurthala ਜ਼ਿਲ੍ਹੇ 'ਚ ਸਾਡੀ ਖੁਸ਼ਕਿਸਮਤੀ ਹੈ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਜੀ।
ਔਰ ਦੇ ਨਾਲ ਨਾਲ ਜਿਹੜੇ ਪ੍ਰਸ਼ਾਸਨ ਦੇ ਨਾਲ ਮੀਟਿੰਗਾਂ ਜਿਹੜੀਆਂ ਕਰਕੇ ਜਾਂਦੇ ਆ, ਉਹਨਾਂ ਨੂੰ ਪੁੱਛਦੇ ਆ ਕਿ ਤੁਸੀਂ ਆਪਣੀ ਰਿਪੋਰਟ ਬਣਾ ਕੇ ਦਿਓ ਕਿ ਸਾਡੇ ਜ਼ਿਲ੍ਹੇ ਵਿੱਚ, ਸਾਡੇ ਬਲਾਕ ਦੇ ਵਿੱਚ ਇੰਨੇ ਸਾਡੇ ਮਕਾਨਾਂ ਦਾ ਨੁਕਸਾਨ ਹੋਇਆ, ਇੰਨੇ ਹਜ਼ਾਰ ਏਕੜ, ਇੰਨੇ ਸੌ ਏਕੜ ਸਾਡੀ ਜ਼ਮੀਨ ਦੀ ਫਸਲ ਜਿਹੜੀ ਆ ਉਹਦਾ ਨੁਕਸਾਨ ਹੋਇਆ ਔਰ ਪਸ਼ੂਆਂ ਦਾ ਨੁਕਸਾਨ ਹੋਇਆ, ਜੋ ਵੀ ਨੁਕਸਾਨ ਸਾਨੂੰ ਇੱਕ ਰਿਪੋਰਟ ਬਣਾ ਕੇ ਦਿਓ। ਪਰ ਬੜੀ ਹੈਰਾਨੀ ਦੀ ਗੱਲ ਆ ਕਿ Punjab ਦੀ ਜਿਹੜੀ ਮਾਨ ਸਰਕਾਰ ਆ, ਇਹ ਇੰਨੀ ਕੁ ਨਾ ਸਮਝ ਕਹਿ ਲਓ ਉਹਨੂੰ ਤੁਸੀਂ ਜਾਂ ਪਰਵਾਹ ਨਹੀਂ ਕਰਦੇ ਲੋਕਾਂ ਦੀ, ਉਹ ਹਾਲੇ ਤੱਕ ਕੋਈ ਰਿਪੋਰਟ ਨਹੀਂ ਬਣਾ ਸਕੇ।
ਜੀ।
ਜਦੋਂ ਕਿਸੇ ਅਫਸਰ ਸਾਹਿਬਾਨ ਨੂੰ ਪੁੱਛੀਦਾ ਮਾਰਕੀਟ ਕਮੇਟੀ ਦੇ ਜਾਂ ਆਪਣੇ ਪੀ ਡਬਲਿਊ ਡੀ ਦੇ ਨੂੰ ਜਾਂ ਖੇਤੀਬਾੜੀ ਵਾਲੇ ਮਹਿਕਮੇ ਨੂੰ ਜਾਂ ਕਿਸੇ ਨੂੰ ਹੋਰ ਨੂੰ ਪੁੱਛੀਦਾ, ਉਹਨਾਂ ਕੋਲ ਕੋਈ ਇਹੀ ਜਵਾਬ ਹੁੰਦਾ ਜੀ ਅਸੀਂ ਇਹਦੀ ਅਸੈਸਮੈਂਟ ਕਰ ਰਹੇ ਹਾਂ, ਜਾਂ ਕਿ ਤਕਰੀਬਨ ਦੋ ਮਹੀਨੇ ਅੱਜ ਇਸ ਗੱਲ ਨੂੰ ਵੀ ਹੋ ਗਏ ਆ।
ਜੀ।
ਹੁਣ ਜਿੰਨਾ ਚਿਰ ਤੁਸੀਂ ਕੋਈ ਸਾਨੂੰ ਅਸੈਸਮੈਂਟ ਕਰਕੇ ਨਹੀਂ ਦਿਓਗੇ, ਜਿੰਨਾ ਚਿਰ ਕੋਈ ਐਸਟੀਮੇਟ ਲਾ ਕੇ ਨਹੀਂ ਦਿਓਗੇ ਕਿ ਇੰਨਾ ਸਾਡਾ ਨੁਕਸਾਨ ਹੋਇਆ, ਉਹ ਤੁਹਾਨੂੰ ਪੈਸੇ ਵੀ ਹੁਣ ਕਿੱਥੋਂ ਰਿਲੀਜ਼ ਕਰ ਦੇਣਗੇ?
ਜੀ।
ਦੂਸਰੀ ਗੱਲ ਇਹ ਆ, ਜਦੋਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਗੁਰਦਾਸਪੁਰ ਆਏ ਆ, ਉਹਨਾਂ ਨੇ ਪਹਿਲਾਂ ਸਾਰਾ ਹਵਾਈ ਸਰਵੇਖਣ ਕੀਤਾ ਔਰ ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਚੀਫ ਸੈਕਟਰੀ Punjab ਸੀ
ਜੀ।
ਉਹਨਾਂ ਨੂੰ ਪੁੱਛਿਆ ਵੀ ਕਿੰਨਾ ਨੁਕਸਾਨ ਹੋ ਗਿਆ, ਤੇ ਉਹਨਾਂ ਨੇ ਤਕਰੀਬਨ ਤੇਰਾਂ ਹਜ਼ਾਰ ਕਰੋੜ ਦਾ ਜਿਹੜਾ ਨੁਕਸਾਨ ਦਾ ਅੰਦਾਜ਼ਾ ਦਿੱਤਾ। ਚਲੋ ਮੋਦੀ ਸਾਹਿਬ ਨੇ ਕਿਹਾ ਵੀ ਬਾਰਾਂ ਹਜ਼ਾਰ ਪੰਜ ਸੌ ਕੁਛ ਕਰੋੜ ਰੁਪਈਆ, ਬਾਰਾਂ ਹਜ਼ਾਰ ਪੰਜ ਸੌ ਕੁਛ ਕਰੋੜ ਰੁਪਈਆ ਤੁਹਾਡੇ ਕੋਲ ਪਹਿਲਾਂ ਡਿਜ਼ਾਸਟਰ ਫੰਡ ਦਾ ਜਿਹੜਾ ਉਹ ਪਿਆ ਆ, ਉਹ ਤੁਸੀਂ ਤੁਹਾਨੂੰ ਕਿਸੇ ਨੂੰ ਪੁੱਛਣ ਦੀ ਜ਼ਰੂਰਤ ਨਹੀਂ ਹੁੰਦੀ ਸਟੇਟ ਨੂੰ ਵੀ ਉਹ ਜਿਹੜਾ ਖਰਚ ਕਰਨ ਲੱਗੇ।
ਉਸ ਤੋਂ ਬਾਅਦ ਉਹਨਾਂ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਉਹ ਹੋਰ ਰਿਲੀਜ਼ ਕਰ ਦਿੱਤਾ ਔਰ ਨਾਲ ਇਹ ਵੀ ਕਹਿ ਦਿੱਤਾ ਕਿ ਜਿੰਨਾ ਵੀ ਪੈਸਾ Punjab ਨੂੰ ਚਾਹੀਦਾ, ਅਸੀਂ Punjab ਦੇ ਨਾਲ ਆ, ਭਾਜਪਾ Punjab ਦੇ ਨਾਲ ਖੜੀ ਆ, ਕਿਉਂਕਿ ਹੋਰ ਤਾਂ ਕਿਤੇ ਪੈਸਾ ਆਉਣਾ ਨਹੀਂ। ਆਪਾਂ ਜਿੰਨਾ ਮਰਜ਼ੀ ਮੋਦੀ ਸਾਹਿਬ ਨੂੰ ਮਾੜਾ ਕਹਿ ਲਈਏ, ਕਿਉਂਕਿ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਮੰਤਰੀ ਸਾਹਿਬਾਨ ਨੂੰ ਕੋਈ ਬੋਲਣ ਦੀ ਅਕਲ ਹੈ ਨਹੀਂ ਵੀ ਸਹੀ ਆਪਣੇ ਭਾਰਤ ਦੇ ਮਾਨਯੋਗ ਪ੍ਰਧਾਨ ਮੰਤਰੀ ਜੀ ਬਾਰੇ ਕਿਹੋ ਜਿਹੇ ਸ਼ਬਦ ਯੂਜ਼ ਕਰਨੇ ਆ। ਪੈਸਾ ਤਾਂ ਅਕਸਰ ਸੈਂਟਰ ਨੇ ਦੇਣਾ ਤੇ ਤਾਂ ਹੀ Punjab ਦਾ ਭਲਾ ਹੋਣਾ, ਇਹ ਲੋਕ ਸਮਝ ਚੁੱਕੇ ਆ।
ਜੀ।
ਹੁਣ ਆਪਾਂ ਲੋਕਾਂ ਵਿੱਚ ਜਾਈਦਾ, ਸ਼ਾਇਦ ਤੁਸੀਂ ਵੀ ਇੱਕ ਦੋ ਵਾਰੀ ਨਾਲ ਗਏ ਹੋਵੋਗੇ, ਲੋਕਾਂ ਨੂੰ ਇੰਨੀ ਗੱਲ ਦੀ ਸਮਝ ਆ ਗਈ ਕਿ ਪੈਸਾ ਮੋਦੀ ਸਰਕਾਰ ਨੇ ਦੇਣਾ, ਪਰ ਪ੍ਰੋਬਲਮ ਇਹ ਆ ਵੀ ਆਉਣਾ Punjab ਸਰਕਾਰ ਦੇ ਰਾਹੀਂ ਆ।
ਜੀ।
ਹੁਣ ਜਦੋਂ ਨਾਲ ਐਸਡੀਐਮ ਸਾਹਿਬ ਸਾਡੇ ਨਾਲ ਹੁੰਦੇ ਆ, ਡੀ ਸਾਹਿਬ ਨਾਲ ਹੁੰਦੇ ਆ, ਜਾਂ ਉਹ ਮਤਲਬ ਕਿ ਅਸੀਂ ਉਹਨਾਂ ਨੂੰ ਕਹੀਦਾ ਵੀ ਆ ਜਿਹੜੇ ਤੁਸੀਂ ਵੀ ਰੱਬ ਨੂੰ ਜਾਨ ਦੇਣੀ ਆ, ਮਸੀਂ ਤੁਹਾਨੂੰ ਵੀ ਸੇਵਾ ਕਰਨ ਦਾ ਮੌਕਾ ਮਿਲਿਆ, ਵੀ ਜੇ ਕਿਸੇ ਦੇ ਮਕਾਨ ਨੂੰ ਤੇੜ ਆ ਗਈ ਆ, it means ਉਹ ਡਿੱਗਣ ਵਾਲਾ ਹੋ ਗਿਆ, ਤੇ ਤੁਸੀਂ ਆਪਣੀ ਰਿਪੋਰਟ 'ਚ ਕਿਉਂ ਨਹੀਂ ਬਣਾ ਕੇ ਦਿੰਦੇ ਵੀ ਇਹ ਮਕਾਨ ਦਾ ਨੁਕਸਾਨ ਹੋਇਆ ਤੇ ਤੁਸੀਂ ਉਹਨੂੰ ਕਿਸੇ ਦਾ ਭਲਾ ਹੋ ਜੂ ਗਰੀਬ ਦਾ, ਤੁਸੀਂ ਕਿਹੜਾ ਕੋਈ ਜੇਬ 'ਚੋਂ ਪੈਸੇ ਦੇਣੇ ਆ। ਪਰ ਪਤਾ ਨਹੀਂ ਕਿਉਂ ਜਿਹੜਾ ਸਰਕਾਰੀ ਤੰਤਰ ਆ ਉਹ ਜਾਂ ਤਾਂ ਪਿੱਛੋਂ ਭਗਵੰਤ ਮਾਨ ਉਹਨਾਂ ਦਾ ਕੋਈ ਐਸਾ ਹੈਗਾ ਜਿਹੜਾ ਹੁਕਮ ਆ ਉਹਦੇ ਉੱਪਰ ਪੂਰਾ ਨਹੀਂ ਉਤਰ ਰਿਹਾ। ਔਰ Kapurthala ਜ਼ਿਲ੍ਹੇ ਨੂੰ ਸਾਡਾ ਤਕਰੀਬਨ ਡੇਢ ਸੌ ਪਿੰਡ ਜਿਹੜਾ ਆ ਉਹ ਪ੍ਰਭਾਵਿਤ ਹੋਇਆ। ਸਾਡੇ ਇਕਹੱਤਰ ਕਿਲੋਮੀਟਰ ਦਾ ਜਿਹੜਾ ਏਰੀਆ ਆ, ਤਲਵੰਡੀ ਕੂਕਾ ਤੋਂ ਸ਼ੁਰੂ ਹੋ ਜਾਂਦਾ ਹਲਕਾ ਭੁਲੱਥ ਤੋਂ, ਫਿਰ ਸਾਡੇ ਕੁਛ Kapurthala ਤਹਿਸੀਲ ਦੇ ਪਿੰਡ ਆ ਜਾਂਦੇ ਆ, ਬਾਗੂਵਾਲ, ਕੰਮੇਵਾਲ ਵਗੈਰਾ। ਫਿਰ ਉਸ ਤੋਂ ਬਾਅਦ ਜਿਹੜੇ ਇਕਹੱਤਰ ਦੇ ਕਰੀਬ ਜਿਹੜੇ ਪਿੰਡ ਆ ਉਹ ਸੁਲਤਾਨਪੁਰ ਲੋਧੀ ਵਿਧਾਨ ਸਭਾ ਦੇ ਆ ਜਾਂਦੇ ਆ, ਤਹਿਸੀਲ ਦੇ ਆ ਜਾਂਦੇ ਆ। ਉਹਨਾਂ ਸਾਰਿਆਂ ਵਿੱਚ ਚਲੋ ਸਾਡੀ ਸਭ ਤੋਂ ਜਿਹੜਾ ਹੈਗਾ ਨੁਕਸਾਨ ਜਿਹੜਾ ਆ ਸਾਡੇ ਪਿੰਡਾਂ ਦਾ, ਚਾਰ ਪੰਜ ਪਿੰਡ ਜਿਹੜੇ ਪਾਣੀ 'ਚ ਬਿਲਕੁਲ ਡੁੱਬ ਗਏ ਸੀਗੇ, ਔਰ ਜਿਹੜਾ ਜ਼ਿਆਦਾ ਨੁਕਸਾਨ ਹੋਇਆ ਉਹ ਜ਼ਮੀਨ ਦਾ ਬਹੁਤ, ਤਕਰੀਬਨ ਚਾਰ ਹਜ਼ਾਰ ਏਕੜ ਤੋਂ ਉੱਪਰ ਜਿਹੜੀ ਜ਼ਮੀਨ ਆ ਉਹ ਜਿਹੜੀ ਉਹਦਾ ਨੁਕਸਾਨ ਜਿਹੜਾ ਫਸਲਾਂ ਦਾ ਹੋ ਗਿਆ। ਉਹ 'ਚ ਗੰਨਾ ਵੀ ਸੀ, ਉਹਦੇ 'ਚ ਮੱਕੀ ਵੀ ਸੀ, ਉਹ 'ਚ ਝੋਨਾ ਵੀ ਸੀ ਔਰ ਹੋਰ ਸਬਜ਼ੀਆਂ ਵੀ ਲੋਕਾਂ ਨੇ ਲਾਈਆਂ ਹੋਈਆਂ ਸੀ। ਇਹ ਕੇਂਦਰੀ ਮੰਤਰੀ ਜਿਹੜੇ ਆ ਉਹ ਆਪਣੀ ਅੱਖੀਂ ਸਾਰਾ ਕੁਝ ਦੇਖ ਕੇ ਉਹ ਆਪਣੀ ਰਿਪੋਰਟ ਬਣਾ ਕੇ ਦਿੰਦੇ ਮੋਦੀ ਸਰਕਾਰ ਨੂੰ।
ਜੀ।
Punjab ਸਰਕਾਰ ਨੇ ਜਿਹੜੀ ਉਹ ਆਪਣੀ ਰਿਪੋਰਟ ਦੇਣੀ ਆ, ਆਰਮੀ ਨੇ ਆਪਣੀ ਰਿਪੋਰਟ ਬਣਾ ਕੇ ਦੇਣੀ ਆ, ਜਿਹੜਾ ਹੋਰ ਏਜੰਸੀਆਂ ਹੈਗੀਆਂ ਉਹਨਾਂ ਨੇ ਆਪਣੀਆਂ ਰਿਪੋਰਟਾਂ ਬਣਾ ਕੇ ਦੇਣੀਆਂ ਕਿ ਇਹਨਾਂ 'ਚ ਕਿੱਥੇ ਫਰਕ ਹੈਗਾ। ਪਰ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ ਕਿ ਜਿਹੜੇ ਲੋਕ ਆ ਉਹ ਇਸ ਗੱਲ ਨੂੰ ਸਮਝ ਚੁੱਕੇ ਆ ਕਿ ਪੈਸਾ ਮੋਦੀ ਸਰਕਾਰ ਦੇ ਕੋਲੋਂ ਹੀ ਆਉਣਾ, ਤਾਂ ਹੀ ਸਾਨੂੰ ਪੈਸੇ ਮਿਲਣੇ ਆ। ਪਰ ਸਾਡੀ ਮਜਬੂਰੀ ਇਹ ਆ ਵੀ ਅਸੀਂ ਸਿੱਧੇ ਪੈਸੇ ਉਹਨਾਂ ਨੂੰ ਨਹੀਂ ਦੇ ਸਕਦੇ ਕਿਉਂਕਿ ਸਾਡੀ Punjab 'ਚ ਸਰਕਾਰ ਹੈ ਨਹੀਂ।
Khojewal ਸਾਹਿਬ, ਜਿੱਥੇ ਘੁੰਡੀ ਆ ਕੇ ਅੜਦੀ ਹੈ ਉਹ ਗੱਲ ਲੋਕਾਂ ਤੱਕ ਪਹੁੰਚਣੀ ਜ਼ਰੂਰੀ ਹੈ। ਘੱਟੋ ਘੱਟ ਸੱਚ ਇਹਦੇ ਵਿੱਚ ਮੀਡੀਆ ਨੂੰ ਵੀ ਸਮਝ ਆਉਣੀ ਚਾਹੀਦੀ ਹੈ।
Punjab ਦਾ ਚੀਫ ਸੈਕਟਰੀ ਜਿਹੜੇ ਨੇ ਉਹ ਕਹਿੰਦੇ ਨੇ ਕਿ ਤੇਰਾਂ ਹਜ਼ਾਰ ਨੁਕਸਾਨ ਹੋਇਆ।
ਜੀ।
ਉਸ ਤੋਂ ਬਾਅਦ ਜਿਹੜੇ Punjab ਸਰਕਾਰ ਦੇ ਮੰਤਰੀ ਨੇ ਉਹ ਕਹਿੰਦੇ ਨੇ ਕਿ ਸਾਡੀ ਰਿਕੁਆਇਰਮੈਂਟ ਵੀਹ ਹਜ਼ਾਰ ਕਰੋੜ ਦੀ ਹੈ।
ਜੀ।
ਰਾਈਟ ਜੀ। ਉਸ ਤੋਂ ਬਾਅਦ ਵੀ ਕੀ ਤੇਰਾਂ ਹਜ਼ਾਰ ਕਰੋੜ Punjab ਸਰਕਾਰ ਕੋਲ, ਜੇ ਪਿਛਲਾ ਡਿਜ਼ਾਸਟਰ ਫੰਡ ਨੂੰ ਜੋੜ ਲਈਏ ਤੇ ਤੇਰਾਂ ਹਜ਼ਾਰ ਕਰੋੜ ਨਹੀਂ ਆਇਆ, ਤੇ ਕੀ ਕਾਰਨ ਹੈ ਕਿ ਹੁਣ ਤੱਕ ਇਹ ਗੇਮ ਕਦੀ ਸੈਂਟਰ ਦੇ ਪਾਲੇ 'ਚ ਚਲੇ ਜਾਂਦੀ, ਕਦੀ Punjab Government ਦੇ? ਬਾਰਾਂ ਹਜ਼ਾਰ ਪੰਜ ਸੌ ਸਮਥਿੰਗ ਜਿਹੜਾ ਕਰੋੜ ਜਿਹੜੀ ਰਕਮ ਹੈ ਉਹ ਕਿਸ ਖਾਤੇ 'ਚ ਆ? ਹੁਣ ਤੱਕ ਕੋਈ ਵੀ ਸੈਂਟਰ ਵੱਲੋਂ ਵੀ ਜੇ ਫੰਡ ਦਿੱਤੇ ਹੋਏ ਨੇ, ਆਫਟਰ ਆਲ ਉਹ ਇਹ ਕਹਿ ਸਕਦੇ ਨੇ ਵੀ ਇਹ ਅਸੀਂ ਜ਼ਿਮੀਂਦਾਰਾਂ ਨੂੰ ਇਹਨਾਂ ਦੇ ਦਿੱਤਾ ਜੀ, ਸਾਡੇ ਵੱਲੋਂ ਰਿਲੀਜ਼ ਕਰ ਦਿਓ। ਔਰ ਉਹਦੇ 'ਚ ਇੱਕ ਪੁਆਇੰਟ ਹੋਰ, ਜੇ ਮੈਂ ਤੁਹਾਨੂੰ ਦੁਬਾਰਾ ਡਿਸਟਰਬ ਨਾ ਕਰਾਂ, ਇਸੇ ਨੂੰ ਹੀ ਕੰਟੀਨਿਊ ਕਰ ਦਈਏ ਕਿ ਜੋ ਪੈਟਰਨ ਪਹਿਲਾਂ Congress ਵੇਲੇ ਸੀ, ਜਦੋਂ ਆਪਾਂ ਛਿਆਸੀ ਅਠਾਸੀ ਦੇ ਹੜ੍ਹ ਦੇਖਦੇ ਹਾਂ ਤੇ ਉਦੋਂ ਲੋਕਾਂ ਨੂੰ ਇੱਕ ਇੱਕ ਕਿਲੋ ਹਰ ਹਰ ਦੀ ਦਾਲ ਦਿੱਤੀ ਜਾਂਦੀ ਸੀਗੀ, ਠੀਕ ਹੈ ਜੀ, ਉਹ ਵੀ ਫੋਟੋਆਂ ਖਿਚਾ ਕੇ ਵਾਪਸ ਲਈ ਜਾਂਦੀ ਸੀਗੀ। ਕਹਿਣ ਤੋਂ ਭਾਵ ਕਿ ਉਸ ਮੌਕੇ ਦੇ ਪ੍ਰਧਾਨ ਮੰਤਰੀ ਵੱਲੋਂ ਇਹ ਕਿਹਾ ਜਾਂਦਾ ਕਿ ਮੈਂ ਸੌ ਰੁਪਈਆ ਭੇਜਦਾ ਤਾਂ ਜਿਹੜਾ ਜਿਹਦੇ ਕੋਲ ਜਿਹੜਾ ਲੋੜਵੰਦ ਹੈ ਉਹਦੇ ਕੋਲ ਦਸ ਰੁਪਏ ਪਹੁੰਚਦੇ ਨੇ। ਤੇ ਕੀ ਹੁਣ ਫਿਰ ਉਸੇ ਤਰ੍ਹਾਂ ਹੀ ਉਹੀ ਉਸੇ ਪੈਟਰਨ ਤੇ ਹੀ ਕੰਮ ਹੋਏਗਾ?
ਬਿਲਕੁਲ ਇਸ ਪੈਟਰਨ ਤੇ ਕੰਮ ਨਹੀਂ ਹੋਊਗਾ, ਕਿਉਂਕਿ ਮੋਦੀ ਸਰਕਾਰ ਦਾ ਇੱਕੋ ਇੱਕ ਮਿਸ਼ਨ ਹੈ, ਇੱਕੋ ਇੱਕ ਉਦੇਸ਼ ਹੈ ਕਿ ਜਦੋਂ ਸੈਂਟਰ ਤੋਂ ਪੈਸਾ ਚੱਲਦਾ ਉਹ ਸਿੱਧਾ, ਭਾਵੇਂ ਉਹ ਸਾਡੀਆਂ ਨਰੇਗਾ ਸਕੀਮਸ ਹੈਗੀਆਂ, ਭਾਵੇਂ ਉਹ ਸਾਡੀ ਕਿਸਾਨ ਸਨਮਾਨ ਨਿਧੀ ਹੈ ਜਾਂ ਹੋਰ ਸਕੀਮਾਂ ਹੈਗੀਆਂ, ਉਹ ਸਿੱਧਾ ਲੋਕਾਂ ਦੇ ਖਾਤਿਆਂ ਦੇ ਵਿੱਚ ਜਾਵੇ। ਇਹਦੇ ਵਿੱਚੋਂ ਵਿਚੋਲਗੀ ਆ ਬਿਲਕੁਲ ਖਤਮ ਕਰ ਦਿੱਤੀ ਗਈ ਆ। ਦੂਸਰੀ ਗੱਲ ਤੁਸੀਂ ਕਹੀ ਕਿ ਜਿਹੜਾ ਵੀਹ ਹਜ਼ਾਰ ਕਰੋੜ ਰੁਪਏ ਮੰਗਦੇ ਆ, ਕੋਈ ਗੱਲ ਨਹੀਂ, ਵੀਹ ਹਜ਼ਾਰ ਕਰੋੜ ਵੀ ਮਿਲ ਜੂ, ਪਰ ਕੁਝ ਬਣਾ ਕੇ ਤਾਂ ਦਿਓ, ਕੋਈ ਚੀਜ਼ ਨੂੰ ਤੁਸੀਂ ਅੱਗੇ ਪੇਸ਼ ਤਾਂ ਕਰੋ ਵੀ ਮੋਦੀ ਸਾਹਿਬ ਸਾਡਾ ਇੰਨਾ ਨੁਕਸਾਨ ਹੋਇਆ, ਆਹ ਆਹ ਅੰਕੜੇ ਬੋਲਦੇ ਆ। ਮੋਦੀ ਸਾਹਿਬ ਨੇ ਸ਼ਰੇਆਮ ਕਹਿ ਦਿੱਤਾ ਕਿ ਜਿੰਨਾ ਪੈਸਾ ਚਾਹੀਦਾ ਸਾਡੇ ਕੋਲ ਲੈ ਲਓ, ਪੈਸੇ ਦੀ ਸੈਂਟਰ ਕੋਲ ਕੋਈ ਕਮੀ ਨਹੀਂ। ਪਰ ਇਹਨਾਂ ਦੀ ਮਨਸ਼ਾ ਜਿਹੜੀ ਆ, ਇਹਨਾਂ ਦੀ ਨੀਤ ਜਿਹੜੀ ਆ, ਉਹ ਕੰਮ ਕਰਨ ਦੀ ਨਹੀਂ Punjab ਸਰਕਾਰ ਦੀ। ਇਹਨਾਂ ਦੇ ਪੈਸੇ ਖਾਣ ਦੇ ਉੱਪਰ ਇਹਨਾਂ ਨੇ ਟੱਕ ਧਰਿਆ ਹੋਇਆ। ਸਿਰਫ ਇਹ ਇਸ਼ਤਿਹਾਰਬਾਜ਼ੀ ਜਿਹੜੀ ਆ ਉਹਦੇ ਉੱਪਰ ਤੱਕ ਸੀਮਿਤ ਰਹਿ ਗਏ ਆ। ਜਿਹੜੀ ਦੂਸਰੀ ਤੁਸੀਂ ਗੱਲ ਕੀਤੀ ਆ ਰਾਹਤ ਸਮੱਗਰੀ ਦੀ, ਭਾਰਤੀ ਜਨਤਾ ਪਾਰਟੀ ਦੇ ਜਿੱਥੇ ਵੀ ਸਰਕਾਰਾਂ ਹੈਗੀਆਂ, ਉਹ ਗੁਜਰਾਤ ਤੋਂ ਟ੍ਰੇਨਾਂ ਭਰ ਭਰ ਕੇ ਆਈਆਂ ਰਾਹਤ ਸਮੱਗਰੀ ਦੀਆਂ।
ਜੀ,
ਉਹਦੇ ਵਿੱਚ ਬੜਾ ਹੀ ਸਮਾਨ ਆਇਆ, ਦਾਲਾਂ ਕੀ, ਮਸਾਲੇ ਕੀ, ਮੱਛਰਦਾਨੀਆਂ ਕੀ, ਤਰਪਾਲਾਂ ਕੀ, ਰਾਸ਼ਨ ਕਿੱਟਾਂ ਕੀ, ਕੰਬਲ ਕੀ, ਬੱਚਿਆਂ ਦੇ ਬੀਬੀਆਂ ਦੇ ਸੂਟ ਕੀ, ਮਤਲਬ ਕਿ ਜਿਹੜਾ ਚੱਪਲਾਂ ਤੱਕ ਜਿਹੜੀਆਂ ਉਹ ਸਾਰੀਆਂ ਉਹ ਭੇਜੀਆਂ ਗਈਆਂ। ਫਿਰ ਜਿੱਥੇ ਜਿੱਥੇ BJP ਸਰਕਾਰ ਸੀ, ਪੰਜ ਪੰਜ ਕਰੋੜ ਰੁਪਈਆ ਉਹਨਾਂ ਨੇ ਸੀਐਮ ਰਿਲੀਫ ਫੰਡ ਦੇ ਵਿੱਚ ਸਿੱਧਾ ਪਾਇਆ। ਔਰ ਜਿਹੜਾ ਦਿੱਲੀ ਤੋਂ, ਰਾਜਸਥਾਨ ਤੋਂ, ਹਰਿਆਣੇ ਤੋਂ, ਹੋਰ ਸਟੇਟਾਂ ਤੋਂ ਕਈ ਸੌ ਟਰੱਕ ਜਿਹੜੇ ਆ ਉਹ ਸਾਨੂੰ Punjab ਭਾਜਪਾ ਨੂੰ ਮਿਲੇ ਆ। ਅਸੀਂ ਉਹ ਜਲੰਧਰ ਸਾਡੇ ਚਾਰ ਗਡਾਊਨ ਬਣੇ ਹੋਏ ਆ, ਸਾਡੇ ਸੂਰਜ ਭਾਰਦਵਾਜ ਜੀ Punjab ਸੈਕਟਰੀ ਉਹਦੇ ਇੰਚਾਰਜ ਲਾਏ ਆ Punjab ਭਾਜਪਾ ਵੱਲੋਂ। ਸਾਡੇ Punjab ਦੇ ਪ੍ਰਧਾਨ ਜਾਖੜ ਸਾਹਿਬ ਤੇ ਅਸ਼ਵਨੀ ਸ਼ਰਮਾ ਜੀ ਉਹਦੇ ਉੱਪਰ ਨਿਰੰਤਰ ਜਿਹੜੀ ਉਹ ਨਿਗਰਾਨੀ ਕਰ ਰਹੇ ਆ ਔਰ ਜਿੱਥੇ ਜਿੱਥੇ ਜਿੰਨੀ ਜਿੰਨੀ ਡਿਮਾਂਡ ਸਾਨੂੰ ਆਉਂਦੀ ਆ, ਓਨੇ ਓਨੇ ਟਰੱਕ ਭਰ ਕੇ ਜਿਹੜੇ ਅਸੀਂ ਉੱਥੇ ਉਹ ਭੇਜ ਰਹੇ ਆ। ਔਰ ਤੁਸੀਂ ਦੇਖਿਆ ਹੋਣਾ ਕਿ Kapurthala ਵੀ ਤਕਰੀਬਨ ਚਾਰ ਕੁ ਟਰੱਕ ਹਾਲੇ ਤੱਕ ਆ ਚੁੱਕੇ ਆ ਤੇ ਰਵਨੀਤ ਬਿੱਟੂ ਜੀ ਵੀ ਆ ਚੁੱਕੇ ਆ, ਹੋਰ ਸਾਰੇ ਮੰਤਰੀ ਵੀ ਆ ਚੁੱਕੇ ਆ।
ਜੀ,
ਉਹ ਜਿਹੜਾ ਸਾਰੀ ਸਮੱਗਰੀ ਆ ਲੋਕਾਂ ਤੱਕ ਪਹੁੰਚਾਈ ਗਈ ਆ, ਉਹ ਭਾਵੇਂ ਪਸ਼ੂਆਂ ਦਾ ਚਾਰਾ ਹੋਵੇ, ਭਾਵੇਂ ਰਾਹਤ ਸਮੱਗਰੀ ਹੋਰ ਹੋਵੇ, ਕਿਉਂਕਿ ਜਿਹੜਾ ਹੁਣ ਦੂਸਰੀ ਗੱਲ ਹੈਗੀ ਜ਼ਮੀਨਾਂ ਦੀ, Kapurthala ਦੇ ਵਿੱਚ ਜਿਹੜਾ ਦਰਿਆ ਬਿਆਸ ਪੈਂਦਾ ਉਹ ਦੁਬਾਰਾ ਪਾਣੀ ਚੜ੍ਹ ਗਿਆ। ਸਾਡਾ ਜਿਹੜਾ ਅਗਲਾ ਪਲਾਨ ਆ, ਅਸੀਂ ਇੱਕ ਟਰੈਕਟਰ ਅਭਿਆਨ ਚਲਾ ਰਹੇ ਹਾਂ Punjab ਭਾਜਪਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ। ਉਸ ਦੇ ਜਿਹਦੀਆਂ ਜ਼ਮੀਨਾਂ 'ਚ ਰੇਤਾ ਆ ਗਈ ਆ, ਜਿਹਦੀਆਂ ਜ਼ਮੀਨਾਂ ਪੱਧਰੀਆਂ ਕਰਨ ਵਾਲੀਆਂ, ਅਸੀਂ ਆਪਣੀ BJP ਦੇ ਟਰੈਕਟਰ ਲਿਜਾ ਕੇ ਉੱਥੇ ਉਹਨੂੰ ਪੱਧਰਾ ਕਰਾਂਗੇ, ਡੀਜ਼ਲ ਆਪਣੇ ਕੋਲੋਂ ਖਰਚ ਕਰਾਂਗੇ। ਜਿੱਥੇ ਸਾਨੂੰ ਲੋੜ ਪਈ ਸੀ ਸਰੂਪਵਾਲ ਤੇ ਸ਼ੇਖ ਮੰਗਾ ਵਿੱਚ ਲੋਕਾਂ ਦੀ ਡਿਮਾਂਡ ਸੀ ਕਿ ਸਾਨੂੰ ਪੋਕਲੇਨ ਚਾਹੀਦੀ ਆ, ਕਿਉਂਕਿ ਜਿਹੜੀ ਉਹ ਨਦੀ ਆ ਉਹਦੇ ਵਿੱਚੋਂ ਥੋੜ੍ਹੀ ਲੰਬੀ ਚਾਹੀਦੀ ਆ, ਕਿਉਂਕਿ ਉਹਦੇ ਵਿੱਚੋਂ ਮਿੱਟੀ ਕੱਢ ਕੇ ਤੇ ਆਪਾਂ ਬੰਨ੍ਹ ਦੇ ਉੱਪਰ ਜਿਹੜੀ ਆ ਉਹ ਪਾਉਣੀ ਆ, ਉਹ ਅਸੀਂ ਪ੍ਰਬੰਧ ਕਰਕੇ ਦੇ ਰਹੇ ਹਾਂ। ਪ੍ਰਸ਼ਾਸਨ ਨੇ ਵੀ ਇੱਕ ਪੋਕਲੇਨ ਦਾ ਪ੍ਰਬੰਧ ਕੀਤਾ, ਸ਼ਾਇਦ ਸੋਮਵਾਰ ਤੱਕ ਕਰ ਦੇਣਗੇ ਉਹ।
ਜੀ
ਤੇ ਸਾਡੇ ਰਵਨੀਤ ਬਿੱਟੂ ਜੀ ਇੱਕ ਵੱਖਰੀ ਪੋਕਲੇਨ ਦਾ ਵਾਅਦਾ ਕਰਕੇ ਗਏ ਉਹਨਾਂ ਨਾਲ ਦੇਣ ਦਾ। ਸਾਡੇ ਜਿਹੜੇ ਹਰਸ਼ ਮਲਹੋਤਰਾ ਜੀ ਇੱਕ ਵੱਖਰੀ ਪੋਕਲੇਨ ਉਹਨਾਂ ਨੇ ਕਿਹਾ ਦੇ ਦੇ ਕੇ ਜਾਵਾਂਗੇ ਤੇ ਜਿੰਨੇ ਤੁਹਾਨੂੰ ਚਾਹੀਦੀ ਮਸ਼ੀਨ ਅਸੀਂ ਉਹਨਾਂ ਉਹਨਾਂ ਚਿਰ ਤੁਸੀਂ ਵਰਤੋ, ਕਿ ਜਿਹੜੇ ਅਗਾਂਹ ਆਉਣ ਵਾਲਾ ਸਮਾਂ ਆ ਤੁਸੀਂ ਆਪਣੇ ਬੰਨ ਮਜ਼ਬੂਤ ਕਰੋ, ਸਰਕਾਰ ਦੇ ਉੱਪਰ ਆਪਾਂ ਡਿਪੈਂਡ ਨਹੀਂ ਕਰ ਸਕਦੇ।
ਜੀ ਜੀ।
ਹਰ ਸਾਲ ਹੜ੍ਹਾਂ ਤੋਂ ਪਹਿਲਾਂ ਪ੍ਰਸ਼ਾਸਨ ਜਿਹੜਾ ਉਹ ਤੁਸੀਂ ਬੰਨ ਦਾ ਜਾਇਜ਼ਾ ਲੈਂਦਾ ਔਰ ਕਹਿੰਦਾ ਵੀ ਇਹ ਸਹੀ ਆ, ਜਦ ਕਿ ਇੱਕ ਪਿੰਡ ਬਤਾਲਾ ਆ, ਉੱਥੇ ਅਠਾਸੀ ਦਾ ਤੁਸੀਂ ਬੰਨ ਟੁੱਟਾ ਹੋਇਆ ਆ, ਅਠਾਸੀ ਦੇ ਹੜ੍ਹ ਆਏ ਆ, ਉਹ ਹਾਲੇ ਤੱਕ ਨਹੀਂ ਬਣਾਇਆ ਗਿਆ। ਕਈ ਸਰਕਾਰ ਆ ਗਈਆਂ, ਕਈ ਚਲ ਗਈਆਂ, ਤੇ ਉਹਨਾਂ ਵਿਚਾਰਿਆਂ ਦਾ ਜਿਹੜਾ ਨੁਕਸਾਨ ਆ ਉਹ ਕਈ ਹਜ਼ਾਰ ਏਕੜ ਦਾ ਜਿਹੜਾ ਨੁਕਸਾਨ ਆ ਉਹਨਾਂ ਦਾ ਹੋ ਗਿਆ। ਸੋ ਮੇਰੇ ਕਹਿਣ ਤੋਂ ਭਾਵ ਇਹ ਆ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੂਰੇ ਦਿਲ ਦੇ ਨਾਲ, ਪੂਰੇ ਦਿਮਾਗ ਦੇ ਨਾਲ, ਪੂਰੀ ਸੇਵਾ ਭਾਵਨਾ ਦੇ ਨਾਲ ਲੱਗੀ ਹੋਈ ਆ Punjab ਦੇ ਲੋਕਾਂ ਦੀ ਸੇਵਾ ਕਰਨ ਵਾਸਤੇ। ਔਰ Punjab ਦੇ ਲੋਕ ਇਹ ਚੰਗੀ ਤਰ੍ਹਾਂ ਜਾਣ ਗਏ ਆ ਕਿ ਜੇ ਸਾਡਾ ਕੋਈ ਸਾਥ ਦੇ ਸਕਦਾ ਤਾਂ ਭਾਰਤੀ ਜਨਤਾ ਪਾਰਟੀ ਹੀ ਦੇ ਸਕਦੀ ਆ, ਹੋਰ ਕਿਸੇ ਦੇ ਕੋਈ ਵੱਸ ਦੀ ਗੱਲ ਹੈ ਨਹੀਂ।
ਇਸੇ ਟੌਪਿਕ ਤੇ ਹੀ ਆ ਜਾਂਦੇ ਹਾਂ ਸਰ, ਹੁਣ ਥੋੜ੍ਹਾ ਜਿਹਾ ਚੇਂਜ, ਕਿਸਾਨੀ ਤੋਂ ਹੜ੍ਹਾਂ ਤੋਂ ਹਟ ਕੇ ਥੋੜ੍ਹਾ ਇੱਧਰ।
ਜੀ ਜੀ
Khojewal ਸਾਹਿਬ, ਵਿਚਰਨਾ ਭਾਰਤੀ ਜਨਤਾ ਪਾਰਟੀ ਨੇ ਆਮ ਲੋਕਾਂ ਦੇ ਵਿੱਚ ਵਿਚਰਨਾ ਸ਼ੁਰੂ ਕੀਤਾ ਜਦੋਂ ਤੁਸੀਂ ਉਹਨਾਂ ਨੂੰ ਲੋਕਾਂ ਨੂੰ ਸੈਂਟਰ ਦੀਆਂ ਸਹੂਲਤਾਂ ਤੋਂ ਜਾਣੂ ਕਰਵਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਦੇ 'ਚ ਇੱਕ ਵੱਡੀ ਸ਼ਾਇਦ Punjab ਸਰਕਾਰ ਨੂੰ ਲੱਗਿਆ ਕਿ ਉਹਨਾਂ ਨੇ ਇਸ ਚੀਜ਼ ਨੂੰ ਰੋਕਿਆ।
ਜੀ ਜੀ ਜੀ
ਹੜ੍ਹਾਂ ਦੀ ਸਥਿਤੀ ਹੁਣ ਦੁਬਾਰਾ ਸ਼ੁਰੂ ਹੋਈ, ਕਿਸ ਤਰ੍ਹਾਂ ਲੋਕਾਂ ਵਿੱਚ ਭਾਰਤੀ ਜਨਤਾ ਪਾਰਟੀ ਦੇ ਲੋਕ ਜਦੋਂ ਲੀਡਰ ਸਾਹਿਬਾਨ ਵਿਚਰਦੇ ਨੇ, ਕਿਸ ਤਰ੍ਹਾਂ ਦਾ ਰਿਸਪੌਂਸ ਹੁਣ ਤੁਹਾਨੂੰ ਨਜ਼ਰ ਆਉਂਦਾ ਹੈ?
ਦੇਖੋ ਜੀ, ਅਸੀਂ ਕਦੀ ਉਹਨਾਂ ਪਿੰਡਾਂ ਵਿੱਚ ਗਏ ਹੀ ਨਹੀਂ ਸੀ ਭਾਰਤੀ ਜਨਤਾ ਪਾਰਟੀ। ਜਿਹਨਾਂ ਪਿੰਡਾਂ 'ਚ ਅਸੀਂ ਚੱਲ ਗਏ, ਸਭ ਤੋਂ ਪਹਿਲਾਂ ਅਸੀਂ ਇੱਕ ਸੀ ਐਸ ਸੀ ਕੈਂਪ ਲਾਉਣੇ ਸਟਾਰਟ ਕੀਤੇ ਪਿੰਡਾਂ ਦੇ ਵਿੱਚ, ਜਿਹਦੇ ਵਿੱਚ ਲੋਕਾਂ ਦੀਆਂ ਜਿਹੜੀ ਪੈਨਸ਼ਨ ਜਿਹਦੀ ਲੱਗੀ ਹੋਈ ਹੈ ਤਿੰਨ ਸੌ ਰੁਪਈਆ, ਉਹਦੇ 'ਚ ਵਾਧਾ ਹੋ ਜਾਂਦਾ ਸੈਂਟਰ ਗਵਰਨਮੈਂਟ ਵੱਲੋਂ, ਬਜ਼ੁਰਗਾਂ ਦੀ ਜਾਂ ਬੁਢਾਪਾ ਪੈਨਸ਼ਨ ਜਾਂ ਵਿਧਵਾ ਪੈਨਸ਼ਨ। ਫਿਰ ਜਿਹੜਾ ਪੰਜ ਲੱਖ ਤੱਕ ਦਾ ਆਯੁਸ਼ਮਾਨ ਕਾਰਡ ਆ, ਉਹ ਉੱਥੇ ਮੌਕੇ ਤੇ ਬਣਾ ਕੇ ਦਿੰਦੇ ਰਹੇ ਆ। ਫਿਰ ਜਿਹੜਾ ਈ ਸ਼ਰਮ ਕਾਰਡ ਆ, ਉਹ ਬਣਾ ਕੇ ਦਿੰਦੇ ਰਹੇ ਆ। ਜੋ ਵੀ ਮੌਕੇ ਦੇ ਉੱਪਰ ਸਹੂਲਤਾਂ ਅਸੀਂ ਦੇ ਸਕਦੇ ਸੀ ਮੋਦੀ ਸਰਕਾਰ ਦੀਆਂ, ਉਹੀ ਲੋਕਾਂ, ਜਿਹੜਾ ਸਰਕਾਰ ਦਾ, Punjab ਸਰਕਾਰ ਦਾ ਕੰਮ ਸੀ, ਉਹ ਭਾਰਤੀ ਜਨਤਾ ਪਾਰਟੀ ਕਰਦੀ ਰਹੀ। ਪਰ ਜਦੋਂ ਦੇਖਿਆ ਵੀ ਦੋ ਦੋ ਢਾਈ ਢਾਈ ਸੌ ਲੋਕ ਇਕੱਠੇ ਹੋਣ ਲੱਗ ਪਏ ਪਿੰਡ ਦੇ ਵਿੱਚ ਰੋਜ਼, ਲੋਕੀ ਡਿਮਾਂਡ ਆਉਣ ਲੱਗ ਪਈ ਸਾਡੇ ਪਿੰਡ ਵੀ ਕੈਂਪ ਲਾਓ, ਸੀ ਐਸ ਸੀ ਕੈਂਪ ਲਾਓ। ਹਾਲਾਂਕਿ ਅਸੀਂ ਲਾਇਸੈਂਸ ਲੈ ਕੇ ਕੰਮ ਕਰ ਰਹੇ ਸੀ, ਕੋਈ ਗੈਰ ਕਾਨੂੰਨੀ ਤੌਰ ਤੇ ਨਹੀਂ ਕਰ ਰਹੇ ਸੀ।
ਜੀ
ਪ੍ਰਸ਼ਾਸਨ ਨੇ ਸਿੱਧਾ ਕਹਿ ਦਿੱਤਾ ਵੀ ਸਾਡੀ ਮਜਬੂਰੀ ਆ, ਸਾਨੂੰ ਉੱਪਰੋਂ ਹੁਕਮ ਆ ਗਿਆ ਵੀ ਇਹ ਕੈਂਪ ਨਹੀਂ ਲੱਗਣੇ, ਜੇ ਤੁਸੀਂ ਲਾਓਗੇ ਤੇ ਤੁਹਾਨੂੰ ਧੱਕੇ ਨਾਲ ਅਸੀਂ ਪਰਚੇ ਦਰਜ ਕਰਕੇ ਅੰਦਰ ਕਰਾਂਗੇ। ਚਲੋ ਸਾਡੀ ਪਾਰਟੀ ਨੇ ਵੀ ਸਿਆਣਪ ਕੀਤੀ ਵੀ ਆਪਾਂ ਟਕਰਾਓ ਨਹੀਂ ਕਰਨਾ, ਆਪਾਂ ਲੋਕਾਂ ਦਾ ਭਲਾ ਕਰਨਾ।
ਜੀ
ਜੇ ਇਸ ਗੱਲ ਤੋਂ ਘਬਰਾ ਗਏ ਆ Punjab ਸਰਕਾਰ ਵੀ ਭਾਰਤੀ ਜਨਤਾ ਪਾਰਟੀ ਦਾ ਗ੍ਰਾਫ ਆ ਦਿਨ ਬ ਦਿਨ Punjab 'ਚ ਵੱਧ ਰਿਹਾ, ਲੋਕਾਂ ਨੂੰ ਸਮਝ ਆ ਚੁੱਕੀ ਆ ਵੀ ਮੋਦੀ ਸਰਕਾਰ ਦੀ ਭਾਰਤੀ ਜਨਤਾ ਪਾਰਟੀ ਹੀ ਜਿਹੜੀ ਆ ਉਹ Punjab ਦਾ ਭਲਾ ਕਰ ਸਕਦੀ, ਹੋਰ ਕੋਈ ਪਾਰਟੀ ਨਹੀਂ ਕਰ, ਕਿਉਂਕਿ ਇਹਨਾਂ ਨੂੰ ਦੇਖ ਲਿਆ ਬਾਨਵੇਂ ਐਮ ਐਲ ਏ, ਕਿੰਨੇ ਮੰਤਰੀ, ਇਹਨਾਂ ਨੇ ਅੱਜ ਤੱਕ ਕੀਤਾ ਕੀ ਆ Punjab ਦੇ ਵਿੱਚ, ਉਹ ਇੱਕ ਕੋਈ ਕੰਮ ਸਾਨੂੰ ਗਿਣਾ ਦਿਓ।
ਜੀ
ਦੂਸਰਾ, ਇਹਨਾਂ ਨੇ ਜੋ Punjab ਦੇ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕਰ ਰਹੇ। ਹੁਣ ਕੀ ਕਰਨੇ ਆ, ਹੁਣ ਤਾਂ ਸਾਲ ਇੱਕ ਰਹਿ ਗਿਆ ਸਾਰਾ ਇਹਨਾਂ ਦਾ। ਫਿਰ ਦਿੱਲੀ ਦੇ ਜਿਹੜੇ ਮੰਤਰੀ ਆ, ਉਹ ਮੰਤਰੀ ਆ ਉਹ Punjab ਦੇ ਵਿੱਚ ਜਿਹੜੇ ਜਿਹੜੇ ਆਪ ਭ੍ਰਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਜੇਲ੍ਹ ਕੱਟ ਕੇ ਆਏ ਆ, ਉਹ Punjab ਨੂੰ ਡਾਇਰੈਕਸ਼ਨ ਦੇ ਰਹੇ ਆ, Punjab ਦੇ ਮੰਤਰੀਆਂ ਨੂੰ, Punjab ਦੇ ਸੀਐਮ ਨੂੰ ਵੀ ਇੱਦਾਂ ਨਹੀਂ ਇੱਦਾਂ ਕਰਨਾ। ਸੋ Punjab ਸਾਡਾ ਕਿੱਧਰ ਨੂੰ ਜਾ ਰਿਹਾ? ਸਾਡੇ Punjab ਦਾ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਹੋ ਗਿਆ। ਇਹ ਪ੍ਰਮਾਤਮਾ ਵਾਹਿਗੁਰੂ ਕਿਰਪਾ ਕਰੇ ਕਿ ਭਾਰਤੀ ਜਨਤਾ ਪਾਰਟੀ ਸਰਕਾਰ ਜਿਹੜੀ Punjab ਦੇ ਵਿੱਚ ਬਣੇ, ਜਿੱਦਾਂ ਹਰਿਆਣੇ ਦੇ ਵਿੱਚ, ਜਿੱਦਾਂ ਰਾਜਸਥਾਨ ਦੇ ਵਿੱਚ, ਜਿੱਦਾਂ ਦਿੱਲੀ ਦੇ ਵਿੱਚ ਜਿਹੜੇ ਚੁਰਾਸੀ ਦੇ ਦੰਗਾ ਪੀੜਤ ਸੀ ਉਹਨਾਂ ਨੂੰ ਵੀ ਨੌਕਰੀਆਂ ਜਿਹੜੀਆਂ ਉਹ ਦਿੱਤੀਆਂ ਗਈਆਂ, ਉਹਨਾਂ ਦੀ ਵੀ ਬਾਂਹ ਫੜੀ ਗਈ। ਔਰ ਜਿਹੜੇ ਉਹਨਾਂ ਨੂੰ ਜਿਹੜਾ ਬੀਬੀਆਂ ਨੂੰ, ਸਾਡੀਆਂ ਭੈਣਾਂ ਨੂੰ ਇੱਕੀ ਇੱਕੀ ਸੌ ਰੁਪਈਆ ਦੇਣਾ ਸੀ ਉਹ ਵੀ ਦਿੱਤਾ ਗਿਆ। ਜੋ ਭਾਰਤੀ ਜਨਤਾ ਪਾਰਟੀ ਨੇ ਕਿਹਾ ਉਹ ਕਰਕੇ ਦਿਖਾਇਆ। ਤੇ Punjab ਦੇ ਲੋਕ ਹੁਣ ਬਾਕੀ ਸਟੇਟਾਂ ਵੱਲ ਦੇਖ ਕੇ ਇਹ ਕਹਿ ਰਹੇ ਆ ਕਿ ਇੱਥੇ ਵੀ Punjab 'ਚ ਵੀ ਭਾਰਤੀ ਜਨਤਾ ਪਾਰਟੀ ਸਰਕਾਰ ਜਿਹੜੀ ਬਣਨੀ ਬਹੁਤ ਜ਼ਰੂਰੀ ਆ, ਤਾਂ ਜੋ ਲੋਕਾਂ ਦਾ ਜਿਹੜਾ ਨੁਕਸਾਨ ਇੰਨਾ ਹੋ ਗਿਆ ਕਿ ਬਾਰਡਰ ਸਟੇਟ ਆ, ਬਾਰਡਰ ਸਟੇਟ ਹੋਣ ਕਰਕੇ ਇੱਥੇ ਨਸ਼ਾ ਨਹੀਂ ਬੰਦ ਹੋ ਰਿਹਾ, ਕਿਉਂਕਿ ਉਹ ਸਾਰਾ ਜਿਹੜਾ ਸਿਸਟਮ ਆ ਉਹ ਤਾਂ ਹੀ ਆਪਾਂ ਚਲਾ ਸਕਦੇ ਹਾਂ ਜੇ ਭਾਰਤੀ ਜਨਤਾ ਪਾਰਟੀ ਸਰਕਾਰ ਜਿਹੜੀ Punjab ਦੇ ਵਿੱਚ ਬਣੇ।
Khojewal ਸਾਹਿਬ, ਲਾਸਟ ਸਵਾਲ ਕਿ ਜਿਵੇਂ ਕਿ ਅਕਸਰ ਤਿੰਨ ਖੇਤੀ ਕਾਨੂੰਨਾਂ ਤੋਂ ਬਾਅਦ ਦੇਖਿਆ ਕਿ ਭਾਰਤੀ ਜਨਤਾ ਪਾਰਟੀ ਔਰ ਕਿਸਾਨਾਂ ਦੇ ਵਿੱਚ ਇੱਕ ਵੱਡਾ ਟਕਰਾਅ ਰਿਹਾ ਹੈ, ਲੇਕਿਨ ਅੱਜ ਅੱਜ Punjab ਦੇ ਵਿੱਚ ਬਿਲਕੁਲ ਉਸ ਦੇ ਉਲਟ ਕੇ ਸਿੱਖ ਹੋਮਲੈਂਡ ਜਿਹੜੀ Punjab ਜਿਹਨੂੰ ਕਹਿੰਦੇ ਆ ਕਿ ਜੱਟ ਹੋਮਲੈਂਡ Punjab, BJP ਦੇ ਵਿੱਚ ਕਾਫੀ ਸਾਰੇ ਲੀਡਰ ਜਿਹੜੇ ਜੱਟ ਕਮਿਊਨਿਟੀ ਦੇ ਵਿੱਚੋਂ ਸ਼ਾਮਲ ਹੋਏ ਨੇ, ਲੇਕਿਨ ਵਿਰੋਧ ਵੀ ਜੱਟਾਂ ਵੱਲੋਂ ਹੀ, ਜ਼ਿਮੀਂਦਾਰ ਤਬਕੇ ਵੱਲੋਂ ਕੀਤਾ ਜਾ ਰਿਹਾ। ਇਸ ਪਾੜੇ ਨੂੰ ਕਿਸ ਤਰ੍ਹਾਂ ਪੂਰਾ ਪੂਰਨ ਪੂਰਿਆ ਜਾਵੇ?
ਦੇਖੋ, ਜਦੋਂ ਤਿੰਨ ਖੇਤੀ ਕਾਨੂੰਨ ਲਿਆਂਦੇ ਗਏ ਉਦੋਂ ਅਸੀਂ ਵੀ ਦਿੱਲੀ ਧਰਨੇ ਵਿੱਚ ਸ਼ਾਮਲ ਸੀ।
ਜੀ।
ਅਸੀਂ ਵੀ ਉੱਥੇ ਲੰਗਰ ਲਗਾ ਰਹੇ ਸੀ ਮੋਦੀ ਸਰਕਾਰ ਦੇ ਖਿਲਾਫ, ਉਦੋਂ ਅਸੀਂ ਚੱਲ ਰਹੇ ਸੀ। ਪਰ ਜਦੋਂ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੇ ਉੱਪਰ ਮੋਦੀ ਸਾਹਿਬ ਨੇ ਐਲਾਨ ਕੀਤਾ ਕਿ ਜਿਹੜੇ ਜੇ ਤੁਹਾਨੂੰ ਜਿਹੜੇ ਜਿਹੜੇ ਤਿੰਨ ਖੇਤੀ ਕਾਨੂੰਨ ਆ, ਅਸੀਂ ਤੁਹਾਨੂੰ ਚੰਗੀ ਤਰ੍ਹਾਂ ਸਮਝਾ ਨਹੀਂ ਸਕੇ ਤਾਂ ਅਸੀਂ ਇਹਨੂੰ ਵਾਪਸ ਲੈ ਲੈਣੇ ਆ, ਔਰ ਨਾਲ ਮਾਫੀ ਵੀ ਮੰਗੀ। ਬੜਾ ਵੱਡਾ ਦਿਲ ਆ ਮਾਫੀ ਮੰਗਣਾ ਵੀ, ਕਿਉਂਕਿ Congress ਨੇ ਹਾਲ ਤੱਕ ਚੁਰਾਸੀ 'ਚ ਜੋ ਕੁਝ ਕੀਤਾ, ਜੋ ਦੰਗੇ ਕਰਵਾਏ, ਜੋ ਗੁਰੂ ਧਾਮ ਜਿਹੜੇ ਆ ਉਹ ਢਵਾਏ, ਉਹਦੀ ਹਾਲੇ ਤੱਕ ਮਾਫੀ ਨਹੀਂ ਮੰਗੀ।
ਬਿਲਕੁਲ।
ਪਰ ਮੋਦੀ ਸਾਹਿਬ ਨੇ ਲੋੜ ਵੀ ਨਹੀਂ ਸੀ, ਪਰ ਫਿਰ ਵੀ ਉਹਨਾਂ ਨੇ ਕਿਹਾ ਵੀ ਮੈਂ ਤੈਨੂੰ ਸਮਝਾ ਨਹੀਂ ਸਕਿਆ, ਇਸ ਕਰਕੇ ਮੈਂ ਤੇਰੇ ਕੋਲ ਮਾਫੀ ਵੀ ਮੰਗਦਾ। ਉਹ ਚੈਪਟਰ ਕਲੋਜ਼ ਹੋ ਗਿਆ। ਪਰ ਜਿਹੜੇ ਕਾਮਰੇਡ ਜਿਹੜੇ ਟਾਈਪ ਲੋਕ ਆ ਜਾਂ ਜਿਹੜੀ ਕਾਂਗਰਸੀ ਆ ਪਿੱਛੋਂ ਸੋਚ ਆ, ਜਿਨ੍ਹਾਂ ਨੇ ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਲਿਆਂਦਾ, ਉਹ ਲੋਕ ਆਪਣੀ ਕਿਤੇ ਨਾ ਕਿਤੇ ਸਿਆਸਤ ਜਿਹੜੇ ਉਹ ਕਰਦੇ ਰਹੇ, ਪਰ ਅੱਜ ਬੁਰੀ ਤਰ੍ਹਾਂ ਫੇਲ ਹੋ ਕੇ ਜਿਹੜਾ ਆ ਉਹ ਬਹਿ ਗਿਆ। ਔਰ ਅੱਜ ਸਾਡਾ ਪਰਿਵਾਰ, ਸਾਡੇ ਸਾਡੇ ਪਿੰਡ, ਸਾਡੇ ਖੇਤ ਆ, ਅਸੀਂ ਸਾਰੇ ਜ਼ਿਮੀਂਦਾਰ ਲੋਕ ਆ। ਜ਼ਿਮੀਂਦਾਰਾਂ ਕੋਲ ਤਾਂ ਵੇਹਲ ਹੀ ਹੈ ਨਹੀਂ। ਹੁਣ ਝੋਨਾ ਵੱਢ ਕੇ ਨਾਲ ਹੀ ਆਲੂ ਲਾਉਣੇ ਆ, ਠੀਕ ਹੈ ਜੀ, ਫੇਰ ਗਾਂਹ ਅਗਲੀ ਫਸਲ ਕਣਕ ਬੀਜਣੀ ਆ।
ਜੀ ਬਿਲਕੁਲ।
ਉਹ ਜਿਹੜੇ ਧਰਨੇ ਵਾਲੇ ਹੈਗੇ ਆ, ਉਹ ਠੀਕ ਹੈ, ਲੜਾਈ ਲੜੀ ਪੂਰੇ Punjab ਨੇ, ਕੰਮ ਜਦੋਂ ਚੈਪਟਰ ਹੀ ਕਲੋਜ਼ ਹੋ ਗਿਆ, ਫਿਰ ਆਪਾਂ ਲੜਾਈ ਕਾਹਦੀ ਹੁਣ?
ਜੀ। ਚੈਪਟਰ ਕਲੋਜ਼ ਹੋ ਗਿਆ
ਫਿਰ ਇਹ ਲੋਕ ਗੱਲਾਂ ਜਿਹੜੀ ਲੋਕ ਆ ਗੱਲਾਂ ਨੂੰ ਸਮਝ ਰਹੇ ਆ। ਔਰ ਮੋਦੀ ਸਰਕਾਰ ਦਾ ਜੋ Punjab ਦੇ ਪ੍ਰਤੀ ਰਵੱਈਆ ਆ, ਇੰਨਾ ਨਰਮ ਆ, ਇੰਨਾ ਉਹ ਚਾਹੁੰਦੇ ਕਿ Punjab 'ਚ ਉਹ ਰਹੇ ਹੋਏ ਆ, ਉਹਨਾਂ ਨੂੰ ਪੰਜਾਬੀਆਂ ਬਾਰੇ ਚੰਗੀ ਤਰ੍ਹਾਂ ਪਤਾ ਆ।
ਜੀ।
ਉਹਨਾਂ ਨੇ ਕੋਈ ਐਸੀ ਗੱਲ ਨਹੀਂ ਕੀਤੀ ਜੋ Congress ਨੇ, ਦੋ ਪਾਰਟੀਆਂ ਸਾਡੇ ਹਿੰਦੁਸਤਾਨ ਦੇ ਵਿੱਚ, ਇੱਕ Congress ਪਾਰਟੀ ਆ ਜਿਹਨੇ ਚੁਰਾਸੀ ਦੇ ਵਿੱਚ ਜੋ ਸਾਡਾ ਸਿੱਖਾਂ ਦਾ ਨਸਲਕੁਸ਼ੀ ਕੀਤੀ, ਜੋ ਗੁਰਧਾਮ ਦੀ ਬੇਅਦਬੀ ਕੀਤੀ, ਔਰ ਦੂਸਰੇ ਪਾਸੇ ਮੋਦੀ ਸਰਕਾਰ ਜਦੋਂ ਦੀ ਆਈ ਆ, ਇਹਨਾਂ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ, ਗੁਰੂ ਤੇਗ ਬਹਾਦਰ ਜੀ ਦਾ ਬਹੁਤ ਵੱਡੇ ਪੱਧਰ ਦੇ ਉੱਪਰ ਜੋ ਵੀ ਗੁਰਪੁਰਬ ਆ ਉਹ ਮਨਾਏ ਜਾਂਦੇ ਆ। ਉਹ ਤੋਂ ਮਤਲਬ ਕਿ ਉਹਨਾਂ ਨੂੰ ਉਹ ਇੱਕ ਚਾਹੁੰਦੇ ਆ ਵੀ ਜਿਹੜਾ ਸਿੱਖ ਧਰਮ ਆ ਇੱਕ ਸਾਡਾ ਅੰਗ ਆ, ਅਸੀਂ ਇਹਨੂੰ ਛੱਡਣਾ ਨਹੀਂ ਚਾਹੁੰਦੇ। ਪਰ ਜਿਹੜੇ ਕੁਛ ਵਿੱਚੋਂ ਸ਼ਰਾਰਤੀ ਲੋਕ ਆ, ਉਹ ਚਾਹੁੰਦੇ ਵੀ ਇਹ ਕਿਸ ਤਰ੍ਹਾਂ ਲਾਗੇ ਨਾ ਜਾਣ ਸਿੱਖਾਂ ਦੇ, ਉਹ ਹਿੰਦੂ ਸਿੱਖ ਦਾ ਮੁੱਦਾ ਖੜਾ ਕਰ ਦਿੰਦੇ ਆ, ਜਿਹੜਾ ਕਿ Punjab ਦੇ ਵਿੱਚ ਨਹੀਂ ਚੱਲਣ ਵਾਲਾ। ਉਹਦਾ ਕਾਰਨ ਕੀ ਆ ਕਿ Punjab ਦੇ ਲੋਕ ਜਿੱਦਾਂ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਅਕਾਲੀ ਸਰਕਾਰ ਰਹੀ ਆ, ਇੱਕ ਨੌ ਮਾਸ ਦਾ ਰਿਸ਼ਤਾ Punjab ਵਿੱਚ ਬਾਰਡਰ ਸਟੇਟ ਹੋਣ ਕਰਕੇ ਜ਼ਰੂਰੀ ਆ ਕਿ ਇੱਥੇ ਭਾਈਚਾਰਕ ਸਾਂਝ ਜਿਹੜੀ ਆ ਉਹ ਬਣੀ ਰਹੇ।
ਉਮੀਦ ਕਰਦੇ ਹੋ ਕਿ ਸਤਾਈ ਦੀ election ਦੇ ਵਿੱਚ ਖੁੱਲ੍ਹ ਕੇ ਲੋਕਾਂ ਦੇ ਵਿੱਚ ਵਿਚਰੋਗੇ? ਪਹਿਲਾਂ ਬੜੀ ਬੜੀਆਂ ਬਾਧਾ ਜਿਹੜੀਆਂ ਕਿਸਾਨ ਜਥੇਬੰਦੀਆਂ ਵੱਲੋਂ ਵੀ ਪਿੰਡਾਂ 'ਚ ਨਹੀਂ ਵੜਨ ਦਿੱਤਾ ਗਿਆ BJP ਨੂੰ।
ਮੈਂ ਤਾਂ ਬਾਈ ਚ ਵੀ election ਲੜੀ ਆ ਜੀ, ਮੈਨੂੰ ਕਿਸੇ ਨੇ ਨਹੀਂ ਰੋਕਿਆ, ਕਿਸੇ ਜਥੇਬੰਦੀ ਨੇ ਮੈਨੂੰ ਨਹੀਂ ਰੋਕਿਆ।
ਜੀ।
ਮੈਂ ਹਰ ਇੱਕ ਪਿੰਡ 'ਚ ਬੂਥ ਲਾਏ ਜਾ ਕੇ, ਹਰ ਪਿੰਡ 'ਚ ਗਿਆ ਆ। ਅੱਜ ਵੀ ਹਰ ਸਾਰੇ ਦੁੱਖ ਸੁੱਖ ਵਿੱਚ ਜਾਈਦਾ, ਅਖੰਡ ਪਾਠ ਸਾਹਿਬ ਦੇ ਭੋਗਾਂ ਤੇ, ਜਗਰਾਤਿਆਂ ਤੇ, ਹੋਰ ਵੀ ਜਿੱਥੇ ਕੋਈ ਸੱਦਦਾ।
ਜੀ।
Punjab ਦੇ ਲੋਕ ਤਿਆਰ ਬਰ ਤਿਆਰ ਬੈਠੇ ਆ ਵੀ ਵੀਹ ਸੌ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਬਣਨੀ ਤੈਅ ਆ।
ਇਹ ਸਨ Kapurthala ਤੋਂ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਰਣਜੀਤ ਸਿੰਘ Khojewal, ਜਿਨ੍ਹਾਂ ਨੇ ਕਿ ਸਾਡੇ ਸਮਾਜ ਦੇ ਵਿੱਚ, ਪੰਜਾਬੀ ਸਮਾਜ ਦੇ ਵਿੱਚ ਭਾਜਪਾ ਨੂੰ ਲੈ ਕੇ ਉੱਠ ਰਹੀਆਂ ਜਿਹੜੀਆਂ ਗੱਲਾਂ ਸੀ, ਜਿਹੜੀਆਂ ਅਫਵਾਹਾਂ ਸਨ, ਉਹਨਾਂ ਦੇ ਉੱਤੇ ਵਿਰਾਮ ਲਾਇਆ ਔਰ ਭਾਰਤੀ ਜਨਤਾ ਪਾਰਟੀ ਦਾ ਪੱਖ ਬੜੀ ਮਜ਼ਬੂਤੀ ਨਾਲ ਔਰ ਵਧੀਆ ਤਰੀਕੇ ਨਾਲ ਦੱਸਿਆ। ਔਰ ਕੋਈ ਵੀ ਜਿਹੜੀ ਗੱਲ ਹੈ, ਉਹਨਾਂ ਦੇ ਬੇਬਾਕ ਬੋਲ ਸਨ ਕਿ ਭਾਰਤੀ ਜਨਤਾ ਪਾਰਟੀ Punjab ਦੇ ਵਿੱਚ ਕਿਸ ਤਰ੍ਹਾਂ ਦਾ ਪ੍ਰਸ਼ਾਸਨ, ਕਿਸ ਤਰ੍ਹਾਂ ਦਾ ਰਾਜ ਚਾਹੁੰਦੀ ਹੈ। ਉਮੀਦ ਹੈ ਕਿ ਤੁਹਾਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਤੁਸੀਂ ਜੁੜੇ ਰਹੋ news nine Punjab ਦੇ ਨਾਲ। Khojewal ਸਾਹਿਬ, ਤੁਹਾਡਾ ਧੰਨਵਾਦ ਜੀ ਬਹੁਤ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।